ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਆ। ਬਰਮਾ ਦੇ ਇੱਕ ਛੋਟੇ ਪਿੰਡ ਵਿੱਚ ਇੱਕ ਬੁੱਢਾ ਘੁਮਿਆਰ ਰਹਿੰਦਾ ਸੀ, ਜੋ ਆਪਣੀ ਇਮਾਨਦਾਰੀ, ਚੰਗੇ ਸੁਭਾਅ ਤੇ ਹਾਜ਼ਰ ਦਿਮਾਗ ਦੀ ਵਜ੍ਹਾ ਨਾਲ ਬਹੁਤ ਮਸ਼ਹੂਰ ਸੀ। ਉਸ ਘੁਮਿਆਰ ਦਾ ਇੱਕ ਪੁੱਤਰ ਸੀ ਜੋ ਹੁਣ ਜਵਾਨ ਹੋ ਚੁੱਕਿਆ ਸੀ। ਇੱਕ ਦਿਨ ਉਸ ਦਾ ਪੁੱਤਰ ਪਿਤਾ ਨੂੰ ਕਹਿਣ ਲੱਗਿਆ, ਅੱਬਾ, ਹੁਣ ਮੈਂ ਜਵਾਨ ਹੋ ਚੁੱਕਿਆ ਹਾਂ, ਤੁਸੀਂ ਮੇਰੇ ਲਈ ਕੋਈ ਦੁਲਹਨ ਲੱਭੋ, ਕੋਈ ਸੋਹਣੀ ਜਿਹੀ ਚੰਗੀ ਜਿਹੀ ਕੁੜੀ ਲੱਭੋ ਤੇ ਮੇਰਾ ਵਿਆਹ ਕਰ ਦਿਓ ਤਾਂ ਕਿ ਸਾਡਾ ਖਾਨਦਾਨ ਵੀ ਵੱਡਾ ਹੋ ਸਕੇ। ਬਾਪ ਨੇ ਬੇਟੇ ਦੀ ਗੱਲ ਨੂੰ ਗੌਰ ਨਾਲ ਸੁਣਿਆ ਤੇ ਕਹਿਣ ਲੱਗਿਆ, ਬੇਟਾ, ਮੇਰੇ ਕੋਲ ਇੰਨੇ ਪੈਸੇ ਨਹੀਂ ਆ ਕਿ ਮੈਂ ਤੇਰਾ ਵਿਆਹ ਕਰ ਸਕਾਂ। ਤੂੰ ਇੱਕ ਕੰਮ ਕਰ, ਆਪਣੇ ਕੋਲ ਇੱਕ ਗਾਂ ਹੈ, ਤੂੰ ਕੱਲ੍ਹ ਸਵੇਰੇ ਇਸ ਗਾਂ ਨੂੰ ਖੋਲ ਤੇ ਸ਼ਹਿਰ ਜਾ ਕੇ ਇਸ ਨੂੰ ਵੇਚ ਆ। ਜੇਕਰ ਤੂੰ ਇਸ ਗਾਂ ਨੂੰ ਸਹੀ ਰੇਟ ਵਿੱਚ ਵੇਚ ਦਿੱਤਾ ਤਾਂ ਮੈਂ ਸਮਝਾਂਗਾ ਕਿ ਤੂੰ ਆਪਣਾ ਘਰ ਵਸਾਉਣ ਦੇ ਕਾਬਿਲ ਹੋ ਗਿਆ ਤੇ ਮੈਂ ਉਹਨਾਂ ਹੀ ਪੈਸਿਆਂ ਨਾਲ ਤੇਰਾ ਵਿਆਹ ਵੀ ਕਰਵਾ ਦੇਵਾਂਗਾ। ਬੁੱਢੇ ਘੁਮਿਆਰ ਦਾ ਬੇਟਾ ਇਹ ਸੁਣ ਕੇ ਬਹੁਤ ਖੁਸ਼ ਹੋਇਆ ਤੇ ਅਗਲੀ ਹੀ ਸਵੇਰ ਗਾਂ ਲੈ ਕੇ ਸ਼ਹਿਰ ਪਹੁੰਚ ਗਿਆ। ਸ਼ਹਿਰ ਵਿੱਚ ਇੱਕ ਚਲਾਕ ਤੇ ਠੱਗਬਾਜ਼ ਲੋਕਾਂ ਦਾ ਟੋਲਾ ਰਹਿੰਦਾ ਸੀ, ਜਿਨ੍ਹਾਂ ਦਾ ਕੰਮ ਸੀ ਭੋਲੇ ਭਾਲੇ ਲੋਕਾਂ ਨੂੰ ਧੋਖਾ ਦੇਣਾ ਤੇ ਉਹਨਾਂ ਦਾ ਮਾਲ ਹੜੱਪਣਾ। ਬੁੱਢੇ ਘੁਮਿਆਰ ਦਾ ਬੇਟਾ ਆਪਣੀ ਗਾਂ ਨਾਲ ਸ਼ਹਿਰ ਦੇ ਇੱਕ ਮਸ਼ਹੂਰ ਚੁਰਾਹੇ ਵਿੱਚ ਜਾ ਪਹੁੰਚਿਆ। ਉਸਨੇ ਇੱਧਰ ਉੱਧਰ ਵੇਖਿਆ। ਅਚਾਨਕ ਇੱਕ ਬੰਦਾ ਉਸ ਦੇ ਕੋਲ ਆਇਆ ਤੇ ਬੋਲਿਆ, ਸਾਹਿਬ, ਤੁਸੀਂ ਇਸ ਬੱਕਰੀ ਨੂੰ ਕਿੰਨੇ ਰੁਪਏ ਵਿੱਚ ਵੇਚੋਗੇ? ਬੁੱਢੇ ਘੁਮਿਆਰ ਦਾ ਬੇਟਾ ਹੱਸ ਪਿਆ ਤੇ ਕਹਿਣ ਲੱਗਿਆ, ਤੂੰ ਮੂਰਖ ਆ, ਕਿਉਂਕਿ ਤੈਨੂੰ ਹਲੇ ਤੱਕ ਗਾਂ ਤੇ ਬੱਕਰੀ ਵਿੱਚ ਫਰਕ ਹੀ ਨਹੀਂ ਪਤਾ। ਓਏ ਪਾਗਲਾ, ਇਹ ਗਾਂ ਵਾ, ਮੈਂ ਇਸ ਨੂੰ ਪੰਜਾਹ ਦਿਨਾਰ ਵਿੱਚ ਵੇਚਾਂਗਾ। ਉਸ ਆਦਮੀ ਨੇ ਕਿਹਾ, ਠੀਕ ਹੈ ਭਾਈ, ਫਿਰ ਆਪਣੇ ਵਿੱਚ ਕੋਈ ਸੌਦਾ ਨਹੀਂ ਹੋ ਸਕਦਾ। ਤੂੰ ਇਸ ਦਾ ਮੁੱਲ ਬਹੁਤ ਜ਼ਿਆਦਾ ਮੰਗ ਰਿਹਾ ਵਾ, ਪਰ ਜੇ ਕੋਈ ਹੋਰ ਤੇਰੀ ਇਸ ਕਮਜ਼ੋਰ ਬੱਕਰੀ ਨੂੰ ਪੰਜਾਹ ਦਿਨਾਰ ਵਿੱਚ ਖਰੀਦਣ ਲਈ ਤਿਆਰ ਹੋ ਜਾਵੇ ਤਾਂ ਰੱਬ ਦੀ ਸਹੁੰ, ਮੈਂ ਤੈਨੂੰ ਇਸ ਦੇ ਸੱਠ ਦਿਨਾਰ ਦੇਵਾਂਗਾ। ਬੁੱਢੇ ਘੁਮਿਆਰ ਦਾ ਬੇਟਾ ਆਪਣੀ ਗਾਂ ਨੂੰ ਲੈ ਕੇ ਅੱਗੇ ਵਧਿਆ ਤਾਂ ਅੱਗੇ ਇੱਕ ਹੋਰ ਆਦਮੀ ਜੋ ਐਸੇ ਗਰੋਹ ਦਾ ਹਿੱਸਾ ਸੀ, ਬਹੁਤ ਠੱਗਬਾਜ਼ ਹੈਗੇ ਸੀ, ਬਹੁਤ ਚਲਾਕ ਹੈਗੇ ਸੀ, ਉਹਦੇ ਕੋਲ ਆਇਆ ਤੇ ਕਿਹਾ, ਐ ਲੜਕੇ, ਇਸ ਬੱਕਰੀ ਦੀ ਕੀਮਤ ਕਿੰਨੀ ਆ? ਐਸੇ ਤਰ੍ਹਾਂ ਬਹੁਤ ਸਾਰੇ ਠੱਗ ਉਸ ਲੜਕੇ ਦੇ ਕੋਲ ਆਏ ਤੇ ਹਰ ਕਿਸੇ ਨੇ ਕਿਹਾ, ਬੱਕਰੀ ਤਾਂ ਬਹੁਤ ਵਧੀਆ ਲੜਕੇ, ਤੂੰ ਇਸ ਨੂੰ ਕਿੰਨੇ ਪੈਸਿਆਂ ਵਿੱਚ ਵੇਚੇਂਗਾ? ਅਖੀਰਕਾਰ ਘੁਮਿਆਰ ਦਾ ਭੋਲਾ ਭਾਲਾ ਪੁੱਤਰ ਹੁਣ ਉਲਝਣ ਵਿੱਚ ਪੈ ਗਿਆ ਤੇ ਸੋਚਣ ਲੱਗਿਆ ਵੀ ਇਹ ਵਾਕਿਆ ਹੀ ਗਾਂ ਵਾ ਕਿ ਬੱਕਰੀ ਹੈ।
ਅਖੀਰ ਵਿੱਚ ਉਹਨੇ ਕਿਹਾ, ਤੁਸੀਂ ਇਸ ਦੇ ਕਿੰਨੇ ਦਵੋਗੇ? ਕਿਉਂਕਿ ਹਰ ਕੋਈ ਜਿਹੜਾ ਸੀ ਉਹਨੂੰ ਜਿੰਨੇ ਜਾਣੇ ਮਿਲੇ ਸਾਰੇ ਕਹੀ ਜਾਂਦੇ ਸੀ ਵੀ ਇਹ ਬੱਕਰੀ ਕਿੰਨੇ ਦੀ ਵੇਚੇਂਗਾ, ਤੇਰੀ ਬੱਕਰੀ ਬੜੀ ਕਮਜ਼ੋਰ ਲੱਗਦੀ ਹੈ। ਤੇ ਉਹਨੂੰ ਲੱਗਣ ਲੱਗ ਪਿਆ ਵੀ ਮੈਂ ਗਾਂ ਨਹੀਂ, ਮੈਂ ਤਾਂ ਬੱਕਰੀ ਲਈ ਫਿਰਨ ਡਿਆ ਵਾਂ। ਤੇ ਅਖੀਰ 'ਚ ਤਦੇ ਉਹਨੇ ਪੁੱਛ ਲਿਆ ਵੀ ਤੁਸੀਂ ਕਿੰਨੇ ਪੈਸੇ ਦੋਗੇ ਭਾਈ? ਉਹਨਾਂ ਵਿੱਚੋਂ ਇੱਕ ਜਿਹੜਾ ਸੀ ਉਹਨੇ ਕਿਹਾ ਕਿ ਤੇਰੀ ਬੱਕਰੀ ਬਹੁਤ ਕਮਜ਼ੋਰ ਆ, ਪਰ ਤੂੰ ਪਿੰਡ ਤੋਂ ਆਇਆ ਵਾਂ ਤੇ ਸ਼ਹਿਰ ਵਿੱਚ ਨਵਾਂ ਵੀ ਆ, ਇਸ ਲਈ ਮੈਂ ਤੇਰੀ ਮਦਦ ਕਰਨ ਲਈ ਤਿਆਰ ਆ। ਮੈਂ ਤੈਨੂੰ ਤੇਰੀ ਬੱਕਰੀ ਦੇ ਛੇ ਦਿਨਾਰ ਦਵਾਂਗਾ, ਇਸ ਤੋਂ ਜ਼ਿਆਦਾ ਮੈਂ ਨਹੀਂ ਦੇ ਸਕਦਾ। ਉੱਥੇ ਖੜਾ ਇੱਕ ਹੋਰ ਸ਼ਖਸ ਬੋਲਿਆ, ਮੈਂ ਤੈਨੂੰ ਇਸ ਦੇ ਸੱਤ ਦਿਨਾਰ ਦਵਾਂਗਾ। ਤੇ ਫਿਰ ਇੱਕ ਹੋਰ ਆਦਮੀ ਆਇਆ ਤੇ ਉਸਨੇ ਕਿਹਾ ਦਸ ਦਿਨਾਰ ਦੇਣ ਲਈ ਉਹਨੇ ਹਾਮੀ ਭਰੀ। ਲੜਕੇ ਨੇ ਦਸ ਦਿਨਾਰ ਲਏ ਤੇ ਗਾਂ ਉਸ ਸ਼ਖਸ ਦੇ ਹਵਾਲੇ ਕਰ ਦਿੱਤੀ। ਉਹ ਠੱਗਬਾਜ਼ ਗਾਂ ਲੈ ਕੇ ਆਪਣੇ ਰਾਹ ਪੈ ਗਿਆ। ਗਾਂ ਵੇਚਣ ਤੋਂ ਬਾਅਦ ਘੁਮਿਆਰ ਦਾ ਬੇਟਾ, ਜਿਹਦਾ ਨਾਂ ਰਫੀ ਸੀ, ਉਹ ਬਾਜ਼ਾਰ ਵਿੱਚ ਗਿਆ ਤੇ ਉਸਨੇ ਉੱਥੇ ਉਸਨੇ ਅੱਠ ਦਿਨਾਰ ਤਾਂ ਘਰ ਦੀਆਂ ਚੀਜ਼ਾਂ ਵਗੈਰਾ ਖਰੀਦਣ ਵਿੱਚ ਹੀ ਜਿਹੜੇ ਖਰਚ ਕਰ ਦਿੱਤੇ। ਤੇ ਫਿਰ ਸਾਰਾ ਦਿਨ ਉਹ ਖੜਾ ਖੁੜਾ ਰਿਹਾ ਸੀ ਤੇ ਉਹਨੂੰ ਭੁੱਖ ਵੀ ਲੱਗ ਗਈ, ਇਸ ਲਈ ਬਾਕੀ ਜਿਹੜੇ ਦੋ ਦਿਨਾਰ ਸੀ ਉਹਨੇ ਖਾਣਾ ਖਾਣ ਵਿੱਚ ਉਡਾ ਦਿੱਤੇ। ਤੇ ਉਸ ਤੋਂ ਬਾਅਦ ਉਹ ਵਾਪਸ ਆਪਣੇ ਪਿਤਾ ਕੋਲ ਆ ਗਿਆ। ਉਸਦੇ ਪਿਤਾ ਨੇ ਜਦੋਂ ਉਹ ਘਰ ਪਹੁੰਚਿਆ ਤੇ ਪੁੱਛਿਆ ਵੀ ਰਫੀ, ਵੀ ਕਿੱਦਾਂ ਅੱਜ ਵਾਪਰਿਆ, ਕਿਸ ਤਰ੍ਹਾਂ ਅੱਜ ਸਾਰਾ ਕੁਝ ਹੋਇਆ, ਆਪਣੇ ਦਿਨ ਦੇ ਬਾਰੇ ਮੈਨੂੰ ਸਾਰਾ ਦੱਸ, ਕਿਉਂਕਿ ਉਹ ਕਾਹਲਾ ਸੀ ਉਹਦਾ ਪਿਤਾ ਇਹ ਜਾਣਨ ਲਈ। ਤੇ ਉਸਦੇ ਪਿਤਾ ਦਾ ਹੀ ਪਹਿਲਾ ਸਵਾਲ ਜਿਹੜਾ ਸੀ ਉਹ ਸੀ, ਤੂੰ ਗਾਂ ਵੇਚ ਦਿੱਤੀ? ਤਾਂ ਬੇਟੇ ਨੇ ਜਵਾਬ ਦਿੱਤਾ, ਉਹ ਕਿੱਦਾਂ ਦੀ ਗਾਂ ਸੀ, ਤੁਸੀਂ ਮੈਨੂੰ ਗਾਂ ਦੀ ਬਜਾਏ ਬੱਕਰੀ ਦਿੱਤੀ ਸੀ। ਘੁਮਿਆਰ ਨੇ ਪੁੱਛਿਆ, ਕੀ ਮਤਲਬ ਆ ਤੇਰਾ? ਤਾਂ ਬੇਟੇ ਨੇ ਦੱਸਿਆ ਕਿ ਕਿੱਦਾਂ ਇੱਕ ਇੱਕ ਕਰਕੇ ਕੁਝ ਲੋਕ ਉਸਦੇ ਕੋਲ ਆਏ ਤੇ ਸਾਰਿਆਂ ਨੇ ਕਿਹਾ ਕਿ ਇਹ ਬੱਕਰੀ ਆ, ਤਾਂ ਉਹਨਾਂ ਦੇ ਕਹਿਣ ਤੇ ਮੈਂ ਉਸ ਨੂੰ ਦਸ ਦਿਨਾਰ ਵਿੱਚ ਵੇਚ ਆਇਆ ਵਾਂ। ਪਿਤਾ ਜੀ, ਮੈਂ ਆਪਣੀ ਹੋਣ ਵਾਲੀ ਪਤਨੀ ਲਈ ਹਾਰ ਵੀ ਲੈ ਕੇ ਆਇਆ ਵਾਂ ਤੇ ਘਰ ਦਾ ਸਮਾਨ ਵੀ ਲੈ ਕੇ ਆਇਆ। ਪਿਤਾ ਨੇ ਕਿਹਾ, ਇਹ ਹਾਰ ਤੂੰ ਹੱਲੇ ਸਾਂਭ ਕੇ ਰੱਖ, ਕਿਉਂਕਿ ਹੱਲੇ ਤੂੰ ਅਕਲ ਦਾ ਕੱਚਾ ਹੈਗਾ ਵਾਂ। ਖੈਰ, ਉਹਨਾਂ ਠੱਗਬਾਜ਼ ਲੋਕਾਂ ਨੇ ਤੈਨੂੰ ਧੋਖਾ ਦਿੱਤਾ ਵਾ, ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਵਾਂ। ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਸਬਕ ਸਿਖਾਵਾਂਗਾ ਜ਼ਰੂਰ ਤੇ ਸਬਕ ਸਿਖਾ ਕੇ ਹੀ ਸਾਹ ਲਵਾਂਗਾ। ਬੁੱਢੇ ਘੁਮਿਆਰ ਦੇ ਕੋਲ ਇੱਕ ਗਧਾ ਸੀ ਜਿਸ ਤੇ ਉਹ ਆਪਣਾ ਸਮਾਨ ਲੱਦ ਕੇ ਸ਼ਹਿਰ ਵਿੱਚ ਵੇਚਣ ਜਾਇਆ ਕਰਦਾ ਸੀ। ਦਸ ਦਿਨਾਰ ਉਸਨੇ ਘਰੋਂ ਲੈ ਲਏ ਤੇ ਉਸ ਗਧੇ ਤੇ ਸਵਾਰ ਹੋ ਕੇ ਸ਼ਹਿਰ ਵੱਲ ਨੂੰ ਰਵਾਨਾ ਹੋ ਗਿਆ। ਉਹ ਸਿੱਧਾ ਉਸੇ ਜਗ੍ਹਾ ਪਹੁੰਚ ਗਿਆ ਜਿੱਥੇ ਉਹਨਾਂ ਠੱਗਬਾਜ਼ਾਂ ਦਾ ਟੋਲਾ ਰਹਿੰਦਾ ਸੀ ਤੇ ਜਿੱਥੇ ਉਹਦੇ ਪੁੱਤਰ ਨੂੰ ਉਹਨਾਂ ਨੇ ਲੁੱਟਿਆ ਸੀ। ਉੱਥੇ ਸਾਹਮਣੇ ਹੀ ਉਹ ਤਿੰਨੋਂ ਠੱਗ ਬੈਠੇ ਹੋਏ ਸਨ। ਸ਼ਾਇਦ ਉਹ ਇਹੀ ਸੋਚ ਰਹੇ ਸਨ ਕਿ ਅੱਜ ਕਿਵੇਂ ਤੇ ਕਿਸ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਵੇ।
ਜਦੋਂ ਉਹਨਾਂ ਨੇ ਬੁੱਢੇ ਘੁਮਿਆਰ ਤੇ ਉਸ ਨਾਲ ਉਸ ਦੇ ਗਧੇ ਨੂੰ ਵੇਖਿਆ ਤਾਂ ਉਹਨਾਂ ਨੇ ਆਪਸ ਵਿੱਚ ਗੱਲਬਾਤ ਕੀਤੀ, ਸਲਾਹ ਮਸ਼ਵਰਾ ਕੀਤਾ ਕਿ ਇਹ ਗਧਾ ਤਾਂ ਬਹੁਤ ਮੋਟਾ ਤੇ ਪੈਸੇ ਕਮਾਊ ਲੱਗ ਰਿਹਾ ਵਾ, ਸਾਨੂੰ ਇਸ ਬੁੱਢੇ ਨੂੰ ਧੋਖਾ ਦੇ ਕੇ ਇਹ ਗਧਾ ਇਸ ਤੋਂ ਹਥਿਆ ਲੈਣਾ ਚਾਹੀਦਾ ਵਾ। ਇਸ ਦੌਰਾਨ ਘੁਮਿਆਰ ਨੇ ਆਪਣੇ ਗਧੇ ਦੀ ਪਿੱਠ ਨੂੰ ਮਲਦੇ ਹੋਏ ਠੱਗਾਂ ਨੂੰ ਕਿਹਾ, ਭਰਾਓ, ਤੁਹਾਨੂੰ ਇੱਕ ਬੇਨਤੀ ਆ ਕਿ ਤੁਸੀਂ ਮੇਰੇ ਇਸ ਗਧੇ ਦੇ ਲਈ ਥੋੜ੍ਹਾ ਜਿਹਾ ਘਾਹ ਦੇ ਸਕਦੇ ਹੋ, ਕਿਉਂਕਿ ਸਾਡਾ ਸਫ਼ਰ ਹਾਲੇ ਬਹੁਤ ਲੰਬਾ ਵਾ ਤੇ ਰਸਤੇ ਵਿੱਚ ਸਾਨੂੰ ਕਿਤੇ ਵੀ ਕੋਈ ਚਾਰਾ ਜਿਹੜਾ ਨਹੀਂ ਮਿਲੂਗਾ। ਇਹ ਕਹਿ ਕੇ ਉਸਨੇ ਚੋਰੀ ਨਾਲ ਥੋੜ੍ਹਾ ਲੁੱਕ ਕੇ ਜੇ ਦਸ ਦਿਨਾਰ ਗਧੇ ਦੇ ਮੂੰਹ ਵਿੱਚ ਪਾ ਦਿੱਤੇ। ਦੋ ਠੱਗਬਾਜ਼ ਜਲਦੀ ਨਾਲ ਗਧੇ ਦੇ ਲਈ ਘਾਹ ਤੇ ਪਾਣੀ ਲੈ ਕੇ ਆਏ। ਗਧੇ ਨੇ ਜਦੋਂ ਚਾਰਾ ਆਉਂਦੇ ਦੇਖਿਆ ਤਾਂ ਉਸਨੇ ਆਪਣਾ ਜਿਹੜਾ ਪੈਰ ਆ ਹਵਾ ਵਿੱਚ ਚੁੱਕ ਲਏ ਤੇ ਹਿੰਗਣ ਲੱਗਿਆ। ਹੁਣ ਸਾਰੇ ਦਿਨਾਰ ਗਧੇ ਦੇ ਮੂੰਹ ਚੋਂ ਨਿਕਲ ਕੇ ਜ਼ਮੀਨ ਤੇ ਡਿੱਗ ਪਏ ਤੇ ਨਾਲ ਹੀ ਘੁਮਿਆਰ ਨੇ ਉਹ ਚੁੱਕ ਕੇ ਆਪਣੀ ਜੇਬ ਵਿੱਚ ਪਾ ਲਏ। ਫਿਰ ਉਹ ਗਧੇ ਦੇ ਠੋਕਰ ਮਾਰ ਕੇ ਕਹਿਣ ਲੱਗਿਆ, ਅੱਜ ਤੂੰ ਮੈਨੂੰ ਦਿਨਾਰ ਦੇਣ ਵਿੱਚ ਇੰਨੀ ਦੇਰੀ ਕਿਉਂ ਕੀਤੀ ਆ? ਬਾਜ਼ਾਰ ਵਿੱਚ ਖਰੀਦਣ ਵਾਲੀਆਂ ਹਜ਼ਾਰਾਂ ਚੀਜ਼ਾਂ ਸਨ ਜਿਨ੍ਹਾਂ ਨੂੰ ਮੈਂ ਵਾਪਸ ਆਪਣੇ ਪਿੰਡ ਲੈ ਕੇ ਜਾਣਾ ਚਾਹੁੰਦਾ ਸੀ। ਤੂੰ ਬਹੁਤ ਸੁਸਤ ਹੋ ਗਿਆ ਵਾਂ। ਹੁਣ ਠੱਗਬਾਜ਼ ਇੱਕ ਦੂਜੇ ਵੱਲ ਵੇਖਣ ਲੱਗ ਪਏ, ਆਪਸ ਵਿੱਚ ਸਲਾਹ ਮਸ਼ਵਰਾ ਕੀਤਾ ਕਿ ਇਹ ਗਧਾ ਤਾਂ ਬਹੁਤ ਵਧੀਆ ਵਾ, ਇਹ ਤੇ ਬਹੁਤ ਵਧੀਆ ਲੱਗ ਰਿਹਾ ਵਾ, ਇਹ ਆਪਾਂ ਨੂੰ ਮਿਲਣਾ ਚਾਹੀਦਾ ਵਾ। ਇਸ ਲਈ ਉਹ ਬੁੱਢੇ ਜਿਹੜਾ ਸੀ ਘੁਮਿਆਰ ਉਹਦੇ ਇਰਦ ਗਿਰਦ ਇਕੱਠੇ ਹੋ ਗਏ ਤੇ ਕਹਿਣ ਲੱਗੇ ਕਿ ਤੂੰ ਆਪਣੇ ਨਾਲ ਜੋ ਵੀ ਚੀਜ਼ਾਂ ਆਪਣੇ ਪਿੰਡ ਲੈ ਕੇ ਜਾਣਾ ਚਾਹੁੰਦਾ ਵਾ ਉਹ ਅਸੀਂ ਤੈਨੂੰ ਲੈ ਦੇਵਾਂਗੇ, ਪਰ ਉਹਨਾਂ ਸਭ ਦੇ ਬਦਲੇ ਤੈਨੂੰ ਇਹ ਗਧਾ ਸਾਨੂੰ ਦੇਣਾ ਪਵੇਗਾ। ਬੁੱਢੇ ਘੁਮਿਆਰ ਨੇ ਬੜੇ ਜਜ਼ਬਾਤੀ ਅੰਦਾਜ਼ ਵਿੱਚ ਕਿਹਾ, ਮੈਂ ਜ਼ਿੰਦਗੀ ਵਿੱਚ ਬਹੁਤ ਯਤਨ ਕੀਤੇ ਆ, ਦਿਨ ਰਾਤ ਮਿਹਨਤ ਕਰਦਾ ਰਿਹਾ ਵਾਂ, ਬਹੁਤ ਮੁਸ਼ਕਲ ਨਾਲ ਆਪਣੇ ਖਾਨਦਾਨ ਦਾ ਪੇਟ ਪਾਲਦਾ ਰਿਹਾ ਵਾਂ, ਭੱਠੀ ਤੇ ਬਰਤਨ ਬਣਾਉਂਦਾ ਬਣਾਉਂਦਾ ਹੁਣ ਬੁਢਾਪੇ ਤੱਕ ਪਹੁੰਚ ਗਿਆ, ਪਰ ਕੋਈ ਖਾਸ ਦੌਲਤ ਜਮ੍ਹਾਂ ਪੂੰਜੀ ਨਹੀਂ ਆ ਬਣਾ ਸਕਿਆ ਮੈਂ। ਹੁਣ ਜੋ ਪੈਸੇ ਮੈਨੂੰ ਇਹ ਗਧਾ ਦਿੰਦਾ ਵਾ ਉਸ ਨਾਲ ਹੀ ਮੈਂ ਆਪਣਾ ਗੁਜ਼ਰ ਬਸਰ ਕਰਦਾ ਵਾਂ। ਮੇਰਾ ਆਪਣਾ ਕਮਾਇਆ ਪੈਸਾ ਤਾਂ ਕਦੋਂ ਦਾ ਖਤਮ ਹੋ ਗਿਆ। ਜੋ ਪੈਸੇ ਮੈਨੂੰ ਇਹ ਗਧਾ ਦਿੰਦਾ ਏ ਉਸ ਦਾ ਕੋਈ ਅੰਦਾਜ਼ਾ ਨਹੀਂ ਏ। ਇਹ ਇੱਕ ਐਦਾਂ ਦੀ ਜ਼ਮੀਨ ਦੇ ਟੁਕੜੇ ਦੀ ਤਰ੍ਹਾਂ ਵਾ ਮੇਰੇ ਲਈ ਜੋ ਬਿਨਾਂ ਕਿਸੇ ਮਿਹਨਤ ਤੇ ਕੋਸ਼ਿਸ਼ ਦੇ ਮੈਨੂੰ ਫਸਲ ਦਿੰਦੀ ਹੈ, ਤੇ ਇਹ ਮੇਰੇ ਲਈ ਜਿਹੜਾ ਵਾ ਮੇਰਾ ਰੁਜ਼ਗਾਰ ਦਾ ਜਿਹੜਾ ਹੁਣ ਸਾਧਨ ਆ, ਕਿਉਂਕਿ ਮੈਂ ਕਮਾਈ ਤੇ ਕਰ ਨਹੀਂ ਸਕਦਾ, ਇਹਦੇ ਨਾਲ ਹੀ ਮੈਂ ਆਪਣਾ ਪੇਟ ਪਾਲਦਾ ਵਾਂ ਤੇ ਆਪਣੇ ਪਰਿਵਾਰ ਦਾ ਪਾਲਦਾ ਵਾਂ। ਉਸ ਬੁੱਢੇ ਨੇ ਆਪਣੀਆਂ ਗੱਲਾਂ ਨਾਲ ਉਹਨਾਂ ਠੱਗਾਂ ਨੂੰ ਬੰਨ੍ਹ ਲਿਆ ਤੇ ਉਹ ਵੀ ਉਸ ਦੀਆਂ ਗੱਲਾਂ ਵਿੱਚ ਆ ਚੁੱਕੇ ਸਨ। ਅਖੀਰਕਾਰ ਉਹਨਾਂ ਨੇ ਬੁੱਢੇ ਨੂੰ ਇੱਕ ਹਜ਼ਾਰ ਦਿਨਾਰ ਦੇਣ ਦਾ ਵਾਅਦਾ ਕੀਤਾ। ਸੌਦਾ ਪੱਕਾ ਹੋਇਆ ਤੇ ਗਧਾ ਉਹਨਾਂ ਦੇ ਹੱਥਾਂ ਵਿੱਚ ਦੇ ਕੇ ਉਹ ਚਲਿਆ ਗਿਆ। ਬੁੱਢਾ ਘੁਮਿਆਰ ਉਹਨਾਂ ਠੱਗਾਂ ਨੂੰ ਕਹਿਣ ਲੱਗਿਆ, ਮੇਰੀ ਤੁਹਾਨੂੰ ਨਾ ਇੱਕ ਸਲਾਹ ਵਾ, ਤੁਹਾਨੂੰ ਗਧੇ ਨੂੰ ਇੱਕ ਐਦਾਂ ਦੇ ਕਮਰੇ ਵਿੱਚ ਬੰਦ ਕਰਨਾ ਪਵੇਗਾ ਜਿੱਥੇ ਉਸ ਦੇ ਜਿਸਮ ਨੂੰ ਬਿਲਕੁਲ ਜਿਹੜੀ ਆ ਹਵਾ ਨਾ ਲੱਗੇ, ਤੇ ਨਾਲ ਹੀ ਇੱਕ ਬਾਲਟੀ ਸ਼ੱਕਰਕੰਦੀਆਂ ਦੀ ਭਰ ਕੇ ਦੇਣੀ ਤੇ ਪੰਜ ਮਣ ਜੌਂ ਇੱਕ ਵੱਡੇ ਮਰਤਬਾਨ ਜਿਹੜਾ ਉਹਦੇ 'ਚ ਪਾਣੀ ਦਾ ਭਰ ਕੇ ਉਸ ਦੇ ਕੋਲ ਰੱਖ ਕੇ ਦਰਵਾਜ਼ਾ ਤੀਹ ਦਿਨਾਂ ਲਈ ਬੰਦ ਕਰ ਦਿਓ ਤੇ ਇਕੱਤੀਵੇਂ ਦਿਨ ਦਰਵਾਜ਼ਾ ਖੋਲ੍ਹਿਓ ਤੇ ਦਿਨਾਰ ਦੀ ਦਿਨਾਰ ਫਿਰ ਤੁਸੀਂ ਜਿੰਨੇ ਮਰਜ਼ੀ ਜਮ੍ਹਾਂ ਕਰ ਲਿਓ। ਉਹਨਾਂ ਠੱਗਾਂ ਨੇ ਬਿਲਕੁਲ ਉੱਦਾਂ ਹੀ ਕੀਤਾ ਜਿਵੇਂ ਬੁੱਢੇ ਘੁਮਿਆਰ ਨੇ ਕਿਹਾ ਸੀ। ਇਕੱਤੀਵੇਂ ਦਿਨ ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਦਰਵਾਜ਼ਾ ਇੰਨਾ ਭਾਰੀ ਸੀ ਕਿ ਉਹ ਉਸ ਨੂੰ ਹਿਲਾ ਹੀ ਨਾ ਸਕੇ। ਉਹਨਾਂ ਨੇ ਖੁਸ਼ ਹੋ ਕੇ ਇੱਕ ਦੂਜੇ ਨੂੰ ਕਿਹਾ ਕਿ ਲੱਗਦਾ ਗਧੇ ਨੇ ਇੰਨਾ ਮਾਲ ਦੇ ਦਿੱਤਾ ਜਿਸ ਨਾਲ ਕਮਰਾ ਜਿਹੜਾ ਭਰ ਗਿਆ ਵਾ, ਇਸ ਲਈ ਦਰਵਾਜ਼ਾ ਨਹੀਂ ਖੋਲ੍ਹ ਰਿਹਾ। ਅਖੀਰਕਾਰ ਕਾਫੀ ਮਿਹਨਤ ਤੋਂ ਬਾਅਦ ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਗਧਾ ਦਰਵਾਜ਼ੇ ਦੇ ਪਿੱਛੇ ਮਰਿਆ ਪਿਆ ਸੀ। ਨਾ ਦਿਨਾਰ ਸੀ, ਨਾ ਹੀ ਕੁਝ ਹੋਰ। ਗਧੇ ਨੇ ਸਾਰਾ ਕੁਝ ਖਾ ਲਿਆ ਸੀ ਤੇ ਪਾਣੀ ਪੀ ਪੀ ਫੁੱਲ ਕੇ ਮਰ ਗਿਆ ਸੀ। ਇਹ ਸਭ ਦੇਖ ਕੇ ਉਹ ਠੱਗ ਗੁੱਸੇ ਨਾਲ ਪਾਗਲ ਹੋ ਗਏ ਤੇ ਬੋਲੇ, ਆਪਾਂ ਉਸ ਬੁੱਢੇ ਘੁਮਿਆਰ ਨੂੰ ਜਿੰਦਾ ਜ਼ਮੀਨ ਵਿੱਚ ਗੱਡ ਦੇਵਾਂਗੇ। ਉਧਰ ਬੁੱਢੇ ਨੂੰ ਵੀ ਪਤਾ ਸੀ ਵੀ ਇਕੱਤੀਵੇਂ ਦਿਨ ਉਹ ਦਿਨਾਰ ਲੈਣ ਲਈ ਗਧੇ ਦੇ ਕੋਲ ਜਾਣਗੇ ਤੇ ਉਸ ਨੂੰ ਮੁਰਦਾ ਦੇਖ ਕੇ ਮੇਰੇ ਕੋਲ ਤੇ ਜ਼ਰੂਰ ਆਉਣਗੇ। ਇਸ ਲਈ ਉਸਨੇ ਇੱਧਰ ਉੱਧਰ ਦੇਖ ਕੇ ਸੋਚਿਆ ਤੇ ਬਿਲਕੁਲ ਇੱਕੋ ਜਿਹੇ ਦੋ ਲੂੰਬੜੀ ਦੇ ਬੱਚੇ ਉਹਨੇ ਲੱਭ ਲਏ। ਉਸਨੇ ਇੱਕ ਲੂੰਬੜੀ ਨੂੰ ਆਪਣੇ ਘਰ ਦੇ ਦਰਵਾਜ਼ੇ ਦੇ ਕੋਲ ਬੰਨ੍ਹ ਦਿੱਤਾ ਤੇ ਦੂਜੀ ਨੂੰ ਆਪਣੇ ਖੇਤ ਵਿੱਚ ਲਿਜਾ ਕੇ ਇੱਕ ਛੋਟੀ ਜਿਹੀ ਝੌਂਪੜੀ ਕੋਲ ਬੰਨ੍ਹ ਦਿੱਤਾ। ਫਿਰ ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਅੱਜ ਮੇਰੇ ਕੋਲ ਮੇਰੇ ਦੋ ਦੋ ਦੋਸਤ ਆ ਰਹੇ ਹਨ, ਤੂੰ ਉਹਨਾਂ ਦੇ ਲਈ ਭੋਜਨ ਤਿਆਰ ਕਰਨਾ ਵਾ, ਹਰ ਇੱਕ ਚੀਜ਼ ਨੂੰ ਤਿੰਨ ਦੇ ਮੁਤਾਬਿਕ ਤਿਆਰ ਕਰਨਾ, ਜਿਵੇਂ ਕਿ ਤਿੰਨ ਚੌਲਾਂ ਦੇ ਕਟੋਰੇ, ਤਿੰਨ ਪਲੇਟਾਂ, ਤਿੰਨ ਹੀ ਪਾਣੀ ਦੇ ਪਿਆਲੇ, ਤੇ ਨਾਲ ਹੀ ਜਦੋਂ ਉਹ ਘਰ ਆਉਣਗੇ ਤਾਂ ਮੈਂ ਤੇਰੇ ਤੋਂ ਉਹਨਾਂ ਦੇ ਸਾਹਮਣੇ ਪੁੱਛਾਂਗਾ ਕਿ ਤੈਨੂੰ ਇਹ ਕਿੱਦਾਂ ਪਤਾ ਚੱਲਿਆ ਕਿ ਅੱਜ ਸਾਡੇ ਘਰ ਮਹਿਮਾਨ ਆ ਰਹੇ, ਤਾਂ ਤੂੰ ਉਦੋਂ ਇਹ ਕਹਿਣਾ ਵਾ ਕਿ ਜੋ ਲੋਮੜੀ ਆਪਣੇ ਘਰ ਦੇ ਬਾਹਰ ਬੰਨੀ ਹੋਈ ਆ ਉਹ ਖਬਰ ਲੈ ਕੇ ਆਈ ਸੀ। ਕੁਝ ਸਮੇਂ ਬਾਅਦ ਉਹਨਾਂ ਠੱਗਾਂ ਦਾ ਸਮੂਹ ਆਇਆ ਤੇ ਉਹਨਾਂ ਨੇ ਘੁਮਿਆਰ ਨੂੰ ਖੇਤ ਵਿੱਚ ਦੇਖ ਲਿਆ। ਉਹ ਬਹੁਤ ਗੁੱਸੇ ਨਾਲ ਘੁਮਿਆਰ ਦੇ ਕੋਲ ਆਏ। ਉੱਥੇ ਉਹਨਾਂ ਨੇ ਦੇਖਿਆ ਕਿ ਇੱਕ ਛੋਟੀ ਜਿਹੀ ਲੋਮੜੀ ਝੌਂਪੜੀ ਦੇ ਨਾਲ ਬੰਨੀ ਹੋਈ ਆ। ਉਹ ਇੱਕ ਦੂਜੇ ਦੇ ਵੱਲ ਦੇਖ ਕੇ ਹੌਲੀ ਜਿਹੀ ਬੋਲਣ ਲੱਗੇ ਕਿ ਇਸ ਲੋਮੜੀ ਵਿੱਚ ਜ਼ਰੂਰ ਕੋਈ ਰਾਜ ਛੁਪਿਆ ਲੱਗਦਾ ਵਾ। ਜਦੋਂ ਉਹਨਾਂ ਨੇ ਘੁਮਿਆਰ ਨੂੰ ਦੇਖਿਆ ਤਾਂ ਘੁਮਿਆਰ ਨੇ ਉਹਨਾਂ ਨੂੰ ਸਲਾਮ ਕੀਤੀ ਤੇ ਕਿਹਾ, ਆਓ ਮੇਰੇ ਭਰਾਓ, ਮੇਰੇ ਨਾਲ ਮੇਰੇ ਘਰ ਚੱਲਦੇ ਆਂ। ਠੱਗਾਂ ਨੇ ਕਿਹਾ, ਅਸੀਂ ਤੇਰੇ ਤੇ ਬੋਝ ਬਣਨ ਨਹੀਂ ਆਏ, ਬਲਕਿ ਅਸੀਂ ਤਾਂ ਇਸ ਲਈ ਆਏ ਹਾਂ ਕਿ ਇਸ ਤੋਂ ਪਹਿਲਾਂ ਕਿ ਉਹ ਕੁਝ ਹੋਰ ਕਹਿੰਦੇ, ਬੁੱਢਾ ਘੁਮਿਆਰ ਬੋਲਿਆ, ਨਹੀਂ ਨਹੀਂ, ਬਿਲਕੁਲ ਨਹੀਂ, ਭਲਾ ਮਹਿਮਾਨ ਵੀ ਕਦੀ ਕਿਸੇ ਦੇ ਬੋਝ ਹੁੰਦੇ ਨੇ? ਬੁੱਢੇ ਘੁਮਿਆਰ ਨੇ ਐਦਾਂ ਕਿਹਾ ਕਿ ਮੇਰੇ ਕੋਲ ਸੁਨੇਹਾ ਭੇਜਣ ਵਾਲਾ ਇੱਕ ਜਾਨਵਰ ਆ, ਜਿਸ ਨੂੰ ਮੈਂ ਪਹਿਲਾਂ ਭੇਜ ਦਵਾਂਗਾ ਤਾਂ ਕਿ ਮੈਂ ਘਰ ਖਬਰ ਦੇ ਸਕਾਂ। ਇਹ ਕਹਿ ਕੇ ਉਸਨੇ ਲੂੰਬੜੀ ਨੂੰ ਖੋਲ੍ਹ ਦਿੱਤਾ ਤੇ ਕਿਹਾ, ਤੂੰ ਮੇਰੇ ਘਰ ਜਾ ਕੇ ਮੇਰੀ ਪਤਨੀ ਨੂੰ ਕਹਿ ਕਿ ਤੇਰੇ ਪਤੀ ਨੇ ਕਿਹਾ ਵਾ ਕਿ ਮੇਰੇ ਕੋਲ ਦੋ ਮਹਿਮਾਨ ਘਰ ਆ ਰਹੇ ਨੇ, ਤੂੰ ਸਾਡੇ ਤਿੰਨਾਂ ਦੇ ਲਈ ਖਾਣਾ ਤਿਆਰ ਕਰਕੇ ਰੱਖ ਦੇ। ਇਹ ਕਹਿ ਕੇ ਉਸਨੇ ਲੂੰਬੜੀ ਨੂੰ ਛੱਡ ਦਿੱਤਾ। ਉਹ ਖੇਤਾਂ ਦੇ ਵਿਚਕਾਰ ਦੀ ਹੁੰਦੀ ਹੋਈ ਦੂਸਰੇ ਪਾਰ ਵੱਲ ਦੌੜ ਗਈ। ਜਦੋਂ ਠੱਗਾਂ ਨੇ ਇਹ ਸਭ ਦੇਖਿਆ ਤਾਂ ਉਹਨਾਂ ਨੇ ਗਧੇ ਦਾ ਜ਼ਿਕਰ ਕਰਨ ਤੋਂ ਗੁਰੇਜ਼ ਕੀਤਾ ਤੇ ਘੁਮਿਆਰ ਦੇ ਨਾਲ ਉਸ ਦੇ ਘਰ ਵੱਲ ਨੂੰ ਰਵਾਨਾ ਹੋ ਗਏ। ਇੱਕ ਘੰਟੇ ਬਾਅਦ ਉਹ ਘਰ ਪਹੁੰਚੇ ਤਾਂ ਦੇਖਿਆ ਕਿ ਮਹਿਮਾਨਾਂ ਦੇ ਲਈ ਹਰ ਇੱਕ ਚੀਜ਼ ਤਿਆਰ ਸੀ ਤੇ ਦੂਸਰੀ ਲੋਮੜੀ ਘਰ ਦੇ ਬਾਹਰ ਬੰਨ੍ਹੀ ਹੋਈ ਸੀ। ਘੁਮਿਆਰ ਨੇ ਆਪਣੀ ਪਤਨੀ ਨੂੰ ਪੁੱਛਿਆ ਕਿ ਤੈਨੂੰ ਕਿੱਦਾਂ ਪਤਾ ਚੱਲਿਆ ਕਿ ਅੱਜ ਸਾਡੇ ਘਰ ਮਹਿਮਾਨ ਆ ਰਹੇ ਨੇ? ਤਾਂ ਉਸ ਦੀ ਪਤਨੀ ਨੇ ਕਿਹਾ ਕਿ ਤੁਹਾਡੀ ਲੋਮੜੀ ਤੁਹਾਡਾ ਸੁਨੇਹਾ ਲੈ ਕੇ ਆਈ ਸੀ। ਠੱਗਾਂ ਨੇ ਜਦੋਂ ਇਹ ਵੇਖਿਆ ਤਾਂ ਆਪਸ ਵਿੱਚ ਸਲਾਹ ਮਸ਼ਵਰਾ ਕੀਤਾ ਕਿ ਇਹ ਲੋਮੜੀ ਸਾਡੇ ਲਈ ਫਾਇਦੇਮੰਦ ਸਾਬਤ ਹੋਵੇਗੀ। ਜਦੋਂ ਉਹਨਾਂ ਨੇ ਦੁਪਹਿਰ ਦਾ ਖਾਣਾ ਖਾ ਲਿਆ ਤਾਂ ਘੁਮਿਆਰ ਨੇ ਉਹਨਾਂ ਨੂੰ ਕਿਹਾ ਵੀ ਕਿਤੇ ਤੁਸੀਂ ਇਹ ਤਾਂ ਨਹੀਂ ਸੋਚਿਆ ਕਿ ਅਸੀਂ ਗਧੇ ਦਾ ਹਿਸਾਬ ਕਰਨ ਜਾਈਏ? ਤਾਂ ਠੱਗਾਂ ਨੇ ਕਿਹਾ, ਨਹੀਂ ਨਹੀਂ, ਅਸੀਂ ਤਾਂ ਸੁਣਿਆ ਸੀ ਕਿ ਤੇਰੇ ਕੋਲ ਇੱਕ ਛੋਟੀ ਜਿਹੀ ਜਿਹੜੀ ਲੋਮੜੀ ਹੈ, ਅਸੀਂ ਤਾਂ ਉਹ ਖਰੀਦਣ ਆਏ ਹਾਂ ਕਿਉਂਕਿ ਇਹ ਸਾਡੇ ਲਈ ਬਹੁਤ ਫਾਇਦੇਮੰਦ ਸਾਬਤ ਹੋਵੇਗੀ। ਘੁਮਿਆਰ ਨੇ ਕਿਹਾ, ਮੈਂ ਇਹ ਗੱਲ ਬਿਲਕੁਲ ਵੀ ਬਰਦਾਸ਼ਤ ਨਹੀਂ ਕਰ ਸਕਦਾ ਕਿ ਤੁਸੀਂ ਐਦਾਂ ਕਹੋ, ਮੇਰੇ ਤੋਂ ਹੋਰ ਕੋਈ ਵੀ ਚੀਜ਼ ਮੰਗੋ ਤਾਂ ਮੈਂ ਖੁਸ਼ੀ-ਖੁਸ਼ੀ ਦੇ ਦੇਵਾਂਗਾ, ਪਰ ਇਹ ਲੋਮੜੀ ਇਹ ਲੋਮੜੀ ਮੈਂ ਨਹੀਂ ਦੇ ਸਕਦਾ, ਇਸ ਲਈ ਮਾਫ ਕਰਿਓ ਦੋਸਤੋ ਮੈਨੂੰ। ਅਖੀਰਕਾਰ ਬਹੁਤ ਮੁਸ਼ਕਲ ਨਾਲ ਉਹਨਾਂ ਨੇ ਘੁਮਿਆਰ ਨੂੰ ਰਾਜੀ ਕਰ ਲਿਆ ਤੇ ਉਹ ਇਹ ਲੋਮੜੀ ਨੂੰ ਦੋ ਸੌ ਦਿਨਾਰ ਵਿੱਚ ਦੇ ਦੇਵੇ। ਘੁਮਿਆਰ ਚਲਾਕ ਬਹੁਤ ਸੀ। ਉਸਨੇ ਉਹਨਾਂ ਤੋਂ ਦੋ ਸੌ ਦਿਨਾਰ ਲਏ ਤੇ ਕਿਹਾ ਵੀ ਜੇਕਰ ਤੁਸੀਂ ਮੇਰੇ ਘਰ ਵਿੱਚ ਮਹਿਮਾਨ ਨਾ ਹੁੰਦੇ ਤਾਂ ਮੈਂ ਇਹ ਲੋਮੜੀ ਤੁਹਾਨੂੰ ਕਦੇ ਵੀ ਨਾ ਦਿੰਦਾ। ਜਿਸ ਤੇ ਉਹ ਠੱਗਬਾਜ਼ ਖੁਸ਼ ਹੋ ਗਏ ਤੇ ਫਿਰ ਲੋਮੜੀ ਨੂੰ ਲੈ ਕੇ ਆਪਣੇ ਘਰ ਵੱਲ ਨੂੰ ਰਵਾਨਾ ਹੋ ਗਏ। ਜਦੋਂ ਘਰ ਤੋਂ ਦੋ ਕੁ ਮੀਲ ਦੂਰ ਪਹੁੰਚੇ ਤਾਂ ਉਹਨਾਂ ਨੇ ਲੋਮੜੀ ਨੂੰ ਆਪਣੇ ਕੋਲ ਖਿੱਚਿਆ, ਇੱਕ ਦੋ ਵਾਰ ਉਸਦੇ ਸਿਰ ਤੇ ਹੱਥ ਮਾਰੇ ਤੇ ਕਿਹਾ ਵੀ ਤੂੰ ਸਾਡੇ ਘਰ ਜਾ ਕੇ ਸਾਡੀਆਂ ਪਤਨੀਆਂ ਨੂੰ ਕਹਿ ਕਿ ਸਾਡੇ ਲਈ ਵਧੀਆ ਜਿਹਾ ਭੋਜਨ ਤਿਆਰ ਕਰਕੇ ਰੱਖਣ। ਇਹ ਕਹਿ ਕੇ ਉਹਨਾਂ ਨੇ ਉਸ ਨੂੰ ਖੋਲ੍ਹ ਦਿੱਤਾ। ਲੂੰਬੜੀ ਭੱਜ ਕੇ ਜੰਗਲ ਵੱਲ ਨੂੰ ਚਲੀ ਗਈ। ਉਸ ਨੂੰ ਜਾਂਦਾ ਦੇਖ ਕੇ ਉਹ ਮੁਸਕਰਾ ਕੇ ਕਹਿਣ ਲੱਗੇ, ਹੁਣ ਤਾਂ ਸਾਡਾ ਸਾਰਾ ਕੰਮ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਹੋ ਜਾਇਆ ਕਰੇਗਾ। ਜਦੋਂ ਉਹ ਘਰ ਪਹੁੰਚੇ ਤਾਂ ਦੇਖਿਆ ਕਿ ਘਰ ਵਿੱਚ ਕੋਈ ਵੀ ਖਾਣਾ ਤਿਆਰ ਨਹੀਂ ਸੀ।
ਤੇ ਕਿਸੇ ਵੀ ਕਿਸਮ ਦਾ ਕੋਈ ਸੁਨੇਹਾ ਜਿਹੜਾ ਨਹੀਂ ਸੀ ਆਇਆ। ਉਹਨਾਂ ਨੇ ਆਪਣੀਆਂ ਪਤਨੀਆਂ ਨੂੰ ਪੁੱਛਿਆ ਵੀ ਇੱਕ ਲੂੰਬੜੀ ਘਰ ਨਹੀਂ ਆਈ? ਤਾਂ ਪਤਨੀਆਂ ਨੇ ਕਿਹਾ, ਬਿਲਕੁਲ ਨਹੀਂ। ਇਹ ਸਭ ਦੇਖ ਕੇ ਉਹ ਇੱਕ ਵਾਰ ਫਿਰ ਤੋਂ ਗੁੱਸੇ ਵਿੱਚ ਆ ਗਏ ਤੇ ਉਹਨਾਂ ਕਿਹਾ ਵੀ ਅੱਜ ਅਸੀਂ ਉਸ ਬੁੱਢੇ ਘੁਮਿਆਰ ਨੂੰ ਜਿੰਦਾ ਨਹੀਂ ਛੱਡਾਂਗੇ। ਉਹ ਫੌਰਨ ਉੱਥੋਂ ਨਿਕਲੇ ਤੇ ਬੁੱਢੇ ਘੁਮਿਆਰ ਦੇ ਘਰ ਵੱਲ ਨੂੰ ਚੱਲ ਪਏ। ਕੁਝ ਹੀ ਸਮੇਂ ਬਾਅਦ ਜਦੋਂ ਉਹ ਉਸ ਦੇ ਘਰ ਪਹੁੰਚੇ ਤਾਂ ਉਹ ਬਿਨਾਂ ਪੁੱਛੇ ਇੱਕਦਮ ਹੀ ਅੰਦਰ ਵੜ ਗਏ ਤੇ ਘੁਮਿਆਰ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਘੁਮਿਆਰ ਦੀਆਂ ਚੀਕਾਂ ਦੀਆਂ ਆਵਾਜ਼ਾਂ ਦੂਰ-ਦੂਰ ਤੱਕ ਸੁਣਨ ਲੱਗੀਆਂ। ਫਿਰ ਉਹਨਾਂ ਨੇ ਘੁਮਿਆਰ ਨੂੰ ਇੱਕ ਬੋਰੀ ਵਿੱਚ ਪਾਇਆ, ਬੋਰੀ ਦਾ ਮੂੰਹ ਬੰਦ ਕੀਤਾ ਤੇ ਉਹਨੂੰ ਇੱਕ ਦਰਿਆ ਵਿੱਚ ਸੁੱਟਣ ਲਈ ਲੈ ਗਏ। ਕਿਉਂਕਿ ਉਹ ਥੱਕੇ ਹੋਏ ਸਨ ਤਾਂ ਅੱਗੇ ਜਾ ਕੇ ਉਹਨਾਂ ਨੇ ਬੋਰੀ ਨੂੰ ਸੜਕ ਦੇ ਵਿਚਾਲੇ ਹੀ ਰੱਖ ਦਿੱਤਾ ਤੇ ਖੁਦ ਇੱਕ ਸ਼ਾਨਦਾਰ ਜਗ੍ਹਾ ਤੇ ਖਾਣ ਲਈ ਬੈਠ ਗਏ। ਇਸ ਦੌਰਾਨ ਇੱਕ ਚਰਵਾਹਾ ਆਪਣੀਆਂ ਬੱਕਰੀਆਂ ਦੇ ਨਾਲ ਉੱਥੋਂ ਗੁਜ਼ਰਿਆ। ਘੁਮਿਆਰ ਨੇ ਆਵਾਜ਼ਾਂ ਤੋਂ ਅੰਦਾਜ਼ਾ ਲਗਾਇਆ ਕਿ ਕੋਈ ਚਰਵਾਹਾ ਹੈ ਜੋ ਆਪਣੀਆਂ ਬੱਕਰੀਆਂ ਨੂੰ ਹੱਕ ਰਿਹਾ ਸੀ। ਫਿਰ ਉਹ ਜ਼ੋਰ-ਜ਼ੋਰ ਦੀ ਆਪਣੇ ਆਪ ਨਾਲ ਗੱਲਾਂ ਕਰਨ ਲੱਗਿਆ, ਐ ਖੁਦਾ, ਮੈਂ ਚਰਵਾਹਾ ਨਹੀਂ ਰਹਿਣਾ ਚਾਹੁੰਦਾ। ਮੈਂ ਚਰਵਾਹਾ ਕਿਉਂ ਹਾਂ? ਮੇਰਾ ਰਾਜੇ ਦੀ ਬੇਟੀ ਨਾਲ ਕੀ ਰਿਸ਼ਤਾ ਏ? ਮੈਂ ਡਰਦਾ ਰਾਜੇ ਦੀ ਬੇਟੀ ਤੋਂ। ਚਰਵਾਹੇ ਨੇ ਇਹ ਅਜੀਬੋ-ਗਰੀਬ ਆਵਾਜ਼ਾਂ ਸੁਣ ਕੇ ਕੋਲ ਆ ਕੇ ਕਿਹਾ, ਭਰਾ, ਤੂੰ ਕੌਣ ਆ ਤੇ ਇੱਥੇ ਕੀ ਕਰ ਰਿਹਾ ਵਾਂ? ਘੁਮਿਆਰ ਨੇ ਇਹ ਕਿਹਾ ਕਿ ਮੈਂ ਬਦਕਿਸਮਤੀ ਨਾਲ ਇੱਕ ਚਰਵਾਹਾ ਹਾਂ ਤੇ ਰਾਜੇ ਦੀ ਬੇਟੀ ਨੇ ਕਿਹਾ ਏ ਕਿ ਉਹ ਇੱਕ ਚਰਵਾਹੇ ਦੀ ਪਤਨੀ ਬਣਨਾ ਚਾਹੁੰਦੀ ਹੈ। ਰਾਜੇ ਨੇ ਹੁਕਮ ਦਿੱਤਾ ਵਾ ਕਿ ਜਾ ਕੇ ਚਰਵਾਹੇ ਨੂੰ ਫੜੋ ਤੇ ਮੇਰੇ ਕੋਲ ਲੈ ਕੇ ਆਓ। ਇਸ ਲਈ ਇਹਨਾਂ ਨੇ ਮੈਨੂੰ ਫੜ ਲਿਆ ਵਾ ਤੇ ਬੋਰੀ ਵਿੱਚ ਬੰਨ੍ਹ ਕੇ ਰਾਜੇ ਦੇ ਕੋਲ ਲੈ ਕੇ ਜਾ ਰਹੇ ਹਨ। ਮੈਂ ਡਰਦਾ ਵਾਂ, ਮੈਂ ਰਾਜੇ ਦੇ ਕੋਲ ਨਹੀਂ ਜਾਣਾ ਚਾਹੁੰਦਾ। ਚਰਵਾਹੇ ਨੇ ਕਿਹਾ, ਤੂੰ ਕਿੰਨਾ ਬੇਵਕੂਫ ਇਨਸਾਨ ਆ, ਕਾਸ਼ ਉਹ ਤੇਰੀ ਜਗ੍ਹਾ ਮੈਨੂੰ ਲੈ ਕੇ ਜਾ ਰਹੇ ਹੁੰਦੇ, ਮੈਂ ਤਾਂ ਖੁਸ਼ੀ-ਖੁਸ਼ੀ ਜਾ ਕੇ ਰਾਜੇ ਦੀ ਬੇਟੀ ਨਾਲ ਵਿਆਹ ਕਰ ਲੈਂਦਾ। ਬੁੱਢੇ ਘੁਮਿਆਰ ਨੇ ਕਿਹਾ, ਅੱਛਾ, ਤਾਂ ਫਿਰ ਜਲਦੀ ਨਾਲ ਇਸ ਬੋਰੀ ਨੂੰ ਖੋਲ ਤੇ ਮੇਰੀ ਜਗ੍ਹਾ ਤੇ ਤੂੰ ਇਸ ਬੋਰੀ ਵਿੱਚ ਦਾਖਲ ਹੋ ਜਾ। ਚਰਵਾਹੇ ਨੇ ਜਲਦੀ-ਜਲਦੀ ਬੋਰੀ ਖੋਲੀ ਤੇ ਘੁਮਿਆਰ ਨੂੰ ਬਾਹਰ ਕੱਢ ਕੇ ਆਪ ਉਸ ਬੋਰੀ ਵਿੱਚ ਦਾਖਲ ਹੋ ਗਿਆ। ਹੁਣ ਘੁਮਿਆਰ ਨੇ ਬੋਰੀ ਦਾ ਮੂੰਹ ਚੰਗੀ ਤਰ੍ਹਾਂ ਬੰਦ ਕਰ ਦਿੱਤਾ ਤੇ ਬੱਕਰੀਆਂ ਦੀ ਨਿਗਰਾਨੀ ਆਪਣੇ ਜ਼ਿੰਮੇ ਲੈ ਲਈ ਤੇ ਉੱਥੋਂ ਰਵਾਨਾ ਹੋ ਗਿਆ। ਜਦੋਂ ਠੱਗਾਂ ਨੇ ਖਾਣਾ ਖਾ ਲਿਆ ਤੇ ਕੁਝ ਦੇਰ ਆਰਾਮ ਕਰ ਲਿਆ ਤਾਂ ਬੋਰੀ ਨੂੰ ਸਿਰ ਤੇ ਚੁੱਕ ਕੇ ਫਿਰ ਤੋਂ ਚੱਲਣ ਲੱਗੇ। ਜਦੋਂ ਉਹ ਦਰਿਆ ਦੇ ਕਿਨਾਰੇ ਪਹੁੰਚੇ ਤਾਂ ਉਹਨਾਂ ਨੇ ਉਸ ਨੂੰ ਦਰਿਆ ਵਿੱਚ ਸੁੱਟ ਦਿੱਤਾ। ਪਾਣੀ ਉਸ ਨੂੰ ਬਹਾ ਕੇ ਨਾਲ ਲੈ ਗਿਆ। ਇੱਕ ਵਾਰ ਫਿਰ ਠੱਗਬਾਜ਼ਾਂ ਨੇ ਕਿਹਾ, ਅਖੀਰਕਾਰ ਅਸੀਂ ਆਪਣਾ ਬਦਲਾ ਲੈ ਹੀ ਲਿਆ, ਚਲੋ ਹੁਣ ਵਾਪਸ ਸ਼ਹਿਰ ਚੱਲਦੇ ਹਾਂ। ਜਦੋਂ ਉਹ ਸ਼ਹਿਰ ਤੋਂ ਕੁਝ ਫਾਸਲੇ ਤੇ ਪਹੁੰਚੇ ਤਾਂ ਉਹਨਾਂ ਨੇ ਸਾਹਮਣੇ ਦੇਖਿਆ ਅਤੇ ਚਿੱਲਾਉਣ ਲੱਗੇ, ਇਹ ਤਾਂ ਬੁੱਢਾ ਘੁਮਿਆਰ ਆ, ਇਸ ਦੇ ਕੋਲ ਤਾਂ ਬਹੁਤ ਸਾਰੀਆਂ ਬੱਕਰੀਆਂ ਨੇ। ਉਹ ਘੁਮਿਆਰ ਨੂੰ ਕਹਿਣ ਲੱਗੇ, ਅਸੀਂ ਤਾਂ ਤੇਰਾ ਹੁਣੇ ਹੀ ਕਤਲ ਕੀਤਾ ਸੀ, ਤੂੰ ਦੁਬਾਰਾ ਕਿੱਦਾਂ ਜਿੰਦਾ ਹੋ ਗਿਆ? ਘੁਮਿਆਰ ਨੇ ਕਿਹਾ, ਤੁਸੀਂ ਮੈਨੂੰ ਦਰਿਆ ਵਿੱਚ ਸੁੱਟਿਆ ਤੇ ਦਰਿਆ ਦੇ ਵਹਾਅ ਨੇ ਮੈਨੂੰ ਦੂਜੇ ਪਾਸੇ ਘੱਟ ਗਹਿਰਾਈ ਵੱਲ ਨੂੰ ਧਕੇਲ ਦਿੱਤਾ ਤੇ ਜਿਸ ਕਰਕੇ ਮੈਂ ਪਾਣੀ ਚੋਂ ਬਾਹਰ ਨਿਕਲ ਸਕਿਆ। ਬਾਹਰ ਨਿਕਲ ਕੇ ਮੈਂ ਅੱਗੇ ਨੂੰ ਚੱਲ ਪਿਆ ਤੇ ਅੱਗੇ ਜਾ ਕੇ ਮੈਨੂੰ ਇੱਕ ਕਬੀਲੇ ਦਾ ਸਰਦਾਰ ਮਿਲਿਆ ਜੋ ਬੱਕਰੀਆਂ ਦਾ ਦਾਨ ਕਰ ਰਿਹਾ ਸੀ। ਇਹ ਬੱਕਰੀਆਂ ਮੇਰੀ ਕਿਸਮਤ ਦਾ ਹਿੱਸਾ ਸਨ, ਇਸ ਲਈ ਉਸਨੇ ਇਹ ਮੈਨੂੰ ਸਾਰੀਆਂ ਹੀ ਦੇ ਦਿੱਤੀਆਂ। ਜੇਕਰ ਤੁਹਾਡਾ ਵੀ ਦਿਲ ਕਰਦਾ ਵਾ ਕਿ ਤੁਸੀਂ ਉੱਥੇ ਜਾ ਕੇ ਆਪਣੇ ਹਿੱਸੇ ਦੀਆਂ ਬੱਕਰੀਆਂ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ, ਪਰ ਜਗ੍ਹਾ ਉਹੀ ਹੈ ਜਿੱਥੇ ਤੁਸੀਂ ਮੈਨੂੰ ਸੁੱਟਿਆ ਸੀ। ਠੱਗ ਬੋਲੇ, ਠੀਕ ਆ, ਅਸੀਂ ਜਾਵਾਂਗੇ ਤੇ ਜੇ ਤੂੰ ਸੱਚ ਬੋਲ ਰਿਹਾ ਤਾਂ ਅਸੀਂ ਤੈਨੂੰ ਮਾਫ ਕਰ ਦੇਵਾਂਗੇ। ਜਿਸ ਤੇ ਘੁਮਿਆਰ ਕਹਿਣ ਲੱਗਿਆ, ਹਾਂ ਹਾਂ, ਜਲਦੀ ਜਾਓ, ਸਰਦਾਰ ਤੁਹਾਨੂੰ ਦੇਖ ਕੇ ਬਹੁਤ ਖੁਸ਼ ਹੋਵੇਗਾ, ਉਹ ਤੁਹਾਨੂੰ ਮੇਰੇ ਨਾਲੋਂ ਵੀ ਜ਼ਿਆਦਾ ਇਨਾਮ ਦੇਵੇਗਾ, ਕਿਉਂਕਿ ਉਹ ਆਪਣੀ ਮੰਨਤ ਜਲਦੀ ਨਾਲ ਪੂਰੀ ਕਰਨੀ ਚਾਹੁੰਦਾ ਵਾ ਤੇ ਉਹਨੇ ਮੰਨਤ ਮੰਨੀ ਹੋਈ ਆ ਕਿ ਅੱਜ ਉਹਨੇ ਜਿਹੜਾ ਵੀ ਆਇਆ ਉਹਨੂੰ ਬੱਕਰੀਆਂ ਦਾਨ ਕਰਨੀਆਂ ਵਾ ਤੇ ਆਪਣੀ ਮੰਨਤ ਪੂਰੀ ਕਰਨੀ ਆ। ਤੇ ਉਹ ਜਲਦੀ ਜਲਦੀ ਜਿਹੜੇ ਠੱਗ ਸੀ ਉਹ ਕਿਨਾਰੇ ਤੇ ਪਹੁੰਚੇ ਤੇ ਉਹਨਾਂ ਵਿੱਚੋਂ ਜਿਹੜਾ ਇੱਕ ਸੀ ਨਾ, ਉਹਨੇ ਕਿਹਾ ਕਿ ਪਹਿਲਾਂ ਮੈਂ ਦਰਿਆ ਵਿੱਚ ਛਾਲ ਮਾਰਾਂਗਾ ਤੇ ਜੇ ਸਾਰਾ ਕੁਝ ਠੀਕ ਹੋਇਆ ਤਾਂ ਮੈਂ ਹੱਥ ਨਹੀਂ ਹਿਲਾਵਾਂਗਾ, ਪਰ ਜੇ ਮੈਂ ਹੱਥ ਉੱਤੇ ਨੂੰ ਚੁੱਕਿਆ ਤਾਂ ਫਿਰ ਤੂੰ ਨਾ ਆਈਂ। ਉਹਨਾਂ ਵਿੱਚੋਂ ਇੱਕ ਪਿੱਛੇ ਹਟਿਆ, ਥੱਲੇ ਝੁਕਿਆ ਤੇ ਦਰਿਆ ਵਿੱਚ ਉਹਨੇ ਛਾਲ ਮਾਰ ਦਿੱਤੀ। ਦੇਖਦੇ ਹੀ ਦੇਖਦੇ ਦਰਿਆ ਉਸ ਨੂੰ ਵਹਾ ਕੇ ਲੈ ਗਿਆ। ਬਜਾਏ ਇਸ ਦੇ ਕਿ ਉਹ ਹੱਥ ਚੁੱਕ ਕੇ ਕਹਿ ਸਕਦਾ ਨਾ ਆਇਓ, ਉਹ ਡੁੱਬਣ ਦੇ ਖੌਫ ਤੋਂ ਇੰਨਾ ਡਰ ਗਿਆ ਕਿ ਤੈਰਨ ਦੀ ਕੋਸ਼ਿਸ਼ ਕਰਨ ਲੱਗਿਆ ਕਿ ਬਚ ਸਕੇ। ਉਸ ਦਾ ਸਾਥੀ ਸਮਝਿਆ ਕਿ ਉਹ ਉਸ ਨੂੰ ਇਸ਼ਾਰਾ ਦੇ ਰਿਹਾ ਵਾ, ਇਸ ਕਰਕੇ ਉਸਨੇ ਵੀ ਦਰਿਆ ਵਿੱਚ ਛਾਲ ਮਾਰ ਦਿੱਤੀ ਤੇ ਉਹ ਦੋਨੋਂ ਦਰਿਆ ਵਿੱਚ ਡੁੱਬ ਗਏ। ਕੁਝ ਦਿਨਾਂ ਬਾਅਦ ਘੁਮਿਆਰ ਨੂੰ ਖਬਰ ਮਿਲੀ ਕਿ ਠੱਗਬਾਜ਼ਾਂ ਦਾ ਸਮੂਹ ਡੁੱਬਦਾ ਗਿਆ, ਪਰ ਉਹ ਜਿੰਦਾ ਬਚ ਗਏ ਹਨ। ਹੁਣ ਉਹਨਾਂ ਨੇ ਵਾਪਸ ਇਸ ਇਲਾਕੇ ਵਿੱਚ ਆਉਣ ਤੇ ਕਿਸੇ ਨਾਲ ਵੀ ਠੱਗੀ ਕਰਨ ਤੋਂ ਤੋਬਾ ਕਰ ਲਈ ਹੈ। ਬੁੱਢੇ ਘੁਮਿਆਰ ਨੇ ਆਪਣਾ ਬਦਲਾ ਲੈ ਲਿਆ ਤੇ ਉਹ ਵਾਪਸ ਆਪਣੇ ਘਰ ਆ ਪਹੁੰਚਿਆ। ਉਸ ਕੋਲ ਇੱਕ ਹਜ਼ਾਰ ਦਿਨਾਰ ਤੇ ਨਾਲ ਬਹੁਤ ਸਾਰੀਆਂ ਬੱਕਰੀਆਂ ਵੀ ਸਨ। ਬੇਟਾ ਹੈਰਾਨ ਹੋ ਗਿਆ, ਬੋਲਿਆ, ਪਿਤਾ ਜੀ, ਤੁਸੀਂ ਇਹ ਸਭ ਕਿਵੇਂ ਕੀਤਾ? ਇਹ ਬਦਲਾ ਕਿਵੇਂ ਲਿਆ? ਬੁੱਢਾ ਘੁਮਿਆਰ ਮੁਸਕਰਾ ਕੇ ਬੋਲਿਆ, ਬੇਟਾ, ਜਦੋਂ ਜ਼ਿੰਦਗੀ ਤੈਨੂੰ ਧੋਖਾ ਦੇਵੇ ਤਾਂ ਜਵਾਬ ਵਿੱਚ ਅਕਲ ਦੀ ਵਰਤੋਂ ਕਰਨੀ ਚਾਹੀਦੀ ਹੈ, ਗੁੱਸਾ ਨਹੀਂ ਕਰਨਾ ਚਾਹੀਦਾ। ਅੱਜ ਤੂੰ ਗਾਂ ਦੇ ਬਦਲੇ ਸਬਕ ਸਿੱਖ ਲਿਆ ਤੇ ਮੈਂ ਆਪਣਾ ਬਦਲਾ ਲੈ ਲਿਆ ਤੇ ਇੱਕ ਹਜ਼ਾਰ ਦਿਨਾਰ ਵੀ ਕਮਾ ਲਏ। ਸਾਡੇ ਕੋਲ ਰੁਜ਼ਗਾਰ ਦੇ ਲਈ ਹੁਣ ਇਹ ਬੱਕਰੀਆਂ ਵੀ ਹਨ। ਇਸ ਲਈ ਪੁੱਤਰ, ਹਮੇਸ਼ਾ ਅਕਲ ਦਾ ਇਸਤੇਮਾਲ ਕਰੋ। ਤੇ ਘੁਮਿਆਰ ਨੇ ਇੱਕ ਚੰਗਾ ਰਿਸ਼ਤਾ ਲੱਭ ਕੇ ਆਪਣੇ ਬੇਟੇ ਦਾ ਵਿਆਹ ਕਰ ਦਿੱਤਾ। ਬੁੱਢਾ ਘੁਮਿਆਰ, ਉਸ ਦਾ ਪੁੱਤਰ ਤੇ ਉਸ ਦੀ ਪਤਨੀ ਹੁਣ ਖੁਸ਼ੀ-ਖੁਸ਼ੀ ਦਿਨ ਗੁਜ਼ਾਰਨ ਲੱਗੇ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਵਕਤੀ ਤੌਰ ਤੇ ਚਲਾਕੀ, ਫਰੇਬੀ ਸ਼ਾਇਦ ਸਾਨੂੰ ਫਾਇਦਾ ਦੇ ਦੇਵੇ।
ਪਰ ਅਸਲ ਵਿੱਚ ਸੱਚਾਈ ਤੇ ਅਕਲ ਹੀ ਕਾਮਯਾਬੀ ਦਾ ਰਸਤਾ ਹੈਗਾ। ਜੋ ਲੋਕ ਆਪਣੀ ਅਕਲ ਤੇ ਹਾਜ਼ਰ ਦਿਮਾਗ ਦਾ ਇਸਤੇਮਾਲ ਕਰਦੇ ਹਨ, ਉਹ ਅਖੀਰ ਵਿੱਚ ਫਰੇਬਕਾਰਾਂ ਦੇ ਭਾਰੀ ਪੈਂਦੇ ਹਨ। ਤੇ ਦੂਸਰੀ ਗੱਲ ਦੋਸਤੋ ਵੀ ਸਾਨੂੰ ਕਦੀ ਵੀ ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ, ਸਾਨੂੰ ਆਪਣੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਹੈਗਾ। ਜੇ ਉਹ ਮੁੰਡਾ ਠੱਗਾਂ ਦੇ ਪਿੱਛੇ ਨਾ ਲੱਗਦਾ ਤੇ ਜਿੱਦਾਂ ਉਹ ਕਹਿਣ ਡਿਆ ਸੀ ਇਹ ਗਾਂ ਨਹੀਂ, ਇਹ ਜਿਹੜੀ ਬੱਕਰੀ ਆ, ਤੇ ਉਹ ਘਾਟੇ ਦਾ ਸੌਦਾ ਕਰਕੇ ਨਾ ਆਉਂਦਾ। ਜੇ ਉਹ ਆਪਣੇ ਆਪ ਤੇ ਵਿਸ਼ਵਾਸ ਰੱਖਦਾ ਕਿ ਨਹੀਂ ਇਹ ਗਾਂ ਵਾ ਤੇ ਮੈਂ ਇਹਦੇ ਚੰਗੇ ਰੇਟ ਤੇ ਇਹਨੂੰ ਵੇਚਣਾ ਵਾ, ਤੇ ਇਹ ਸਾਰਾ ਕੁਝ ਹੁੰਦਾ ਹੀ ਨਾ। ਕਈ ਵਾਰ ਅਸੀਂ ਲੋਕੀ ਆਪਣੇ ਆਪ ਤੇ ਭਰੋਸਾ ਨਹੀਂ ਕਰਦੇ ਤੇ ਦੂਸਰਿਆਂ ਤੇ ਜਿਹੜਾ ਵਿਸ਼ਵਾਸ ਕਰ ਲੈਂਦੇ ਤੇ ਅਸੀਂ ਧੋਖਾ ਖਾਂਦੇ ਹਾਂ। ਤੇ ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, comment ਬਾਕਸ 'ਚ comment ਕਰਕੇ ਜ਼ਰੂਰ ਦੱਸਿਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।